ਹੈ। ਗੱਲ ਇੱਥੇ ਜ਼ਮੀਰਾਂ ਦੀ ਕੀਤੀ ਜਾ ਰਹੀ ਹੈ ਤੇ ਇਹਦਾ ਜਿਹੜਾ ਆਰੰਭ ਹੁੰਦਾ ਹੈ, ਇਹਦਾ ਮੁੱਢ ਵੱਜਦਾ ਹੈ, ਕਿਉਂਕਿ ਇੱਕ ਪਾਸੇ ਬਾਬੇ ਕੇ ਆਉਂਦੇ ਨੇ, ਇੱਕ ਪਾਸੇ ਬਾਬਰ ਕੇ ਆਉਂਦੇ ਨੇ। ਗੁਰੂ ਨਾਨਕ ਸੱਚੇ ਪਾਤਸ਼ਾਹ ਬਾਬੇ ਕੇ ਨੇ ਤੇ ਲੋਧੀ ਵੰਸ਼ ਜਿਹੜੇ ਨੇ, ਇੱਥੋਂ ਸ਼ਾਸਕ ਜਿਹੜੇ ਨੇ ਉਹ ਬਾਬਰ ਕੇ ਨੇ। ਇੱਥੋਂ ਦੇ ਰਹਿਣ ਵਾਲੇ ਰਾਜੇ ਜਿਹੜੇ ਨੇ, ਉਹ ਹੁਣ ਰਾਜਿਆਂ ਨੇ ਜ਼ੋਰ ਦੇ ਨਾਲ ਲੋਕਾਈ ਦੇ ਉੱਤੇ, ਅਵਾਮ ਦੇ ਉੱਤੇ ਆਪਣਾ ਰਾਜ ਕਰਨ ਦੀ ਕੋਸ਼ਿਸ਼ ਕੀਤੀ, ਪਰ ਗੁਰਦੇਵ ਸੱਚੇ ਪਾਤਸ਼ਾਹ ਬਾਬੇ ਕਿਆਂ ਨੇ ਪਿਆਰ ਦੇ ਨਾਲ, ਸ਼ਬਦ ਦੇ ਨਾਲ ਲੋਕ ਮਨਾਂ ਤੇ ਰਾਜ ਕੀਤਾ, ਲੋਕਾਂ ਦੀ ਆਵਾਜ਼ ਬਣ ਉੱਠੇ, ਲੋਕਾਈ ਦੇ ਦਰਦ ਨੂੰ ਸਮਝਿਆ, ਮਨੁੱਖੀ ਦਰਦ ਨੂੰ ਸਮਝਿਆ। ਤੇ ਤੁਸੀਂ ਜਦੋਂ ਵੇਖਦੇ ਹੋ ਨਾ ਇਸ ਵਿਚਾਰਧਾਰਾ ਨੂੰ, ਅਸਲ ਵਿੱਚ ਭਾਈ ਗੁਰਦਾਸ ਦਾ ਬਚਨ ਸਮਝ ਵਿੱਚ ਆ ਜਾਵੇਗਾ, ਸੁਣੀ ਪੁਕਾਰ ਦਾਤਾਰ ਪ੍ਰਭ ਗੁਰ ਨਾਨਕ ਜਗ ਮਾਹੇ ਪਠਾਇਆ। ਆਪਾਂ ਕਹਿੰਦੇ ਧਰਤੀ ਨੇ ਪੁਕਾਰ ਕੀਤੀ, ਇਹਦਾ ਧਰਤੀ ਥੋੜੀ ਹੁਣ ਇਤਨਾ ਬੋਲੀ। ਅਸਲ ਵਿੱਚ ਧਰਤੀ ਦੀ ਪੁਕਾਰ ਕੀ ਹੈ? It means ਜਿਹੜੇ ਧਰਤੀ ਦੇ ਬਸ਼ਿੰਦੇ ਨੇ, ਧਰਤੀ ਦੇ ਰਹਿਣ ਵਾਲੇ ਲੋਕ ਨੇ, ਉਹਨਾਂ ਦੇ ਅੰਦਰੋਂ ਜਿਹੜਾ ਦਰਦ ਉੱਠਿਆ, ਉਸ ਦਰਦ ਨੇ, ਕਿਉਂਕਿ ਮਾੜੇ ਸਿਸਟਮ ਜਿਹੜਾ ਮਾੜਾ ਸੀ, ਉਸ ਸਿਸਟਮ ਦੇ ਵਿੱਚ ਲੋਕ ਪਿਸੇ ਜਾ ਰਹੇ ਸਨ, ਉਹਨਾਂ